ਔਰ ਰੁਕੋ ਰੁਕੋ ਭਾਜੀ, ਕਿੱਧਰ ਜਾ ਰਿਹਾ ਸਮਾਨ ਇਹ ਪੈਕ ਹੋ ਕੇ ਸਾਰਾ ਇੰਨਾ? ਇਹ ਸਾਰੀ ਲਈ ਆਉਂਦੇ ਨੇ। ਭਾਜੀ, ਕਿੱਧਰ ਜਾ ਰਿਹਾ ਸਮਾਨ ਇਹ ਪੈਕ ਹੋ ਕੇ ਇੰਨਾ? ਨਮਸਕਾਰ ਸਰ।
ਨਮਸਕਾਰ ਜੀ।
ਭਾਜੀ, ਕਿੱਧਰ ਜਾ ਰਿਹਾ ਸਮਾਨ ਸਮਾਨ ਪੈਕ ਹੋ ਕੇ ਇਹ?
ਸਰ, ਇਹ ਸਭ ਕਸਟਮਰਸ ਦਾ ਤੇ ਕਸਟਮਰ ਦਾ ਪਿਆਰ ਹੈ ਜੀ, ਕਸਟਮਰਸ ਨੂੰ ਸਮਾਨ ਜਾ ਰਿਹਾ ਜੀ ਸਾਰਾ।
ਤੇ ਭਾਜੀ, ਕੋਈ ਆਫਰ ਆਫਰ ਕੱਢੀ ਹੈ ਜਿਹੜਾ ਇੰਨਾ ਸਾਰਾ ਸਮਾਨ ਲੈ ਕੇ ਜਾ ਰਹੇ ਨੇ?
ਬਿਲਕੁਲ ਸਰ, ਅਸੀਂ ਸਿੰਗਲ ਸਿੰਗਲ ਪੀਸ ਜੋ ਰੇਟ ਅਸੀਂ ਦੁਕਾਨਦਾਰ ਨੂੰ ਦਿੰਦੇ ਆ ਜੀ, ਅਸੀਂ ਇੱਕ ਇੱਕ ਪੀਸ ਹਰ ਕਸਟਮਰ ਨੂੰ, ਹਰ ਰਿਟੇਲ ਦੇ ਵਿੱਚ ਹਰ ਕਸਟਮਰ ਨੂੰ ਇੱਕ ਇੱਕ ਪੀਸ, ਚਾਹੇ ਉਹ ਵਾਲ ਲਾਈਟ ਹੈ, ਚਾਹੇ ਉਹ ਹੈਂਗਿੰਗ ਲਾਈਟ ਹੈ, ਚਾਹੇ ਉਹ ਝੂਮਰ ਹੈ, ਚਾਹੇ ਛੋਟਾ ਝੂਮਰ ਹੈ, ਚਾਹੇ ਬੜਾ ਝੂਮਰ ਹੈ, ਸਭ ਨੂੰ ਇੱਕ ਇੱਕ ਪੀਸ ਉਸੇ ਰੇਟ ਦੇ ਰਹੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੀ ਰੇਟ ਸਟਾਰਟ ਹੋ ਜਾਂਦਾ ਭਾਜੀ ਵੈਰਾਈਟੀ ਦਾ?
ਵੈਰਾਈਟੀ ਜਿਸ ਤਰ੍ਹਾਂ ਗੱਲ ਕਰੀਏ ਸਰ, ਝੂਮਰ ਸਿਰਫ ਤੁਸੀਂ ਐ ਮੰਨ ਕੇ ਚੱਲੋ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਹੈਂਗਿੰਗ ਲਾਈਟ ਦੋ ਢਾਈ ਸੌ ਤੋਂ ਸਟਾਰਟ ਹੋ ਜਾਂਦੀ ਹੈ, ਵਾਲ ਲਾਈਟ ਦੋ ਢਾਈ ਸੌ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬੜੇ ਰੀਜ਼ਨੇਬਲ ਜਿਹੇ ਰੇਟਾਂ ਦੇ ਵਿੱਚ ਸਰ ਅਸੀਂ ਸਿਸਟਮ ਨੂੰ ਲੈ ਕੇ ਆ ਚੁੱਕੇ ਹਾਂ ਵੀ ਇਹ ਜਿਹੜੀ ਇੱਕ ਲਗਜ਼ਰੀ ਚੀਜ਼ ਸੀਗੀ ਝੂਮਰ, ਇੱਕ ਹਰ ਘਰ ਦੇ ਵਿੱਚ ਅਸੀਂ ਪਹੁੰਚਾਉਣ ਦਾ ਜਿਹੜਾ ਸੁਪਨਾ ਲੈ ਕੇ ਚੱਲੇ ਜੀ, ਉਹ ਅਸੀਂ ਛੱਡ ਕਰ ਰਹੇ ਹਾਂ ਜੀ।
ਠੀਕ ਹੈ ਭਾਜੀ, ਠੀਕ ਹੈ ਜੀ, ਠੀਕ ਹੈ ਜੀ। ਜਾਣੀ ਕਿ ਹੁਣ ਆਪਾਂ ਕਹਿ ਸਕਦੇ ਕਿ ਜਿਹੜੀ ਫੈਂਸੀ ਲਾਈਟ ਹੈ ਤੇ ਇੰਟੀਰੀਅਰ ਲਾਈਟ ਹੈ, ਉਹਨੂੰ ਹਰੇਕ ਬੰਦਾ ਆਪਣੇ ਘਰ ਦੇ ਵਿੱਚ ਸ਼ੌਂਕ ਨਾਲ ਲਗਾ ਸਕਦਾ ਤੇ ਘਰ ਨੂੰ ਸਜਾ ਸਕਦਾ ਹੈਗਾ।
ਬਿਲਕੁਲ ਸਰ, ਹਰ ਘਰ ਦੇ ਵਿੱਚ ਇਹ ਫੈਂਸੀ ਲਾਈਟ ਇਦਾਂ ਦੀ ਆਰਾਮ ਨਾਲ ਜਾ ਸਕਦੀਆਂ ਨੇ, ਬੜੇ ਬਜਟ ਦੇ ਵਿੱਚ ਕਰ ਦਿੱਤੀਆਂ ਨੇ।
ਤੇ ਭਾਈ, ਜਿਵੇਂ ਹੁਣ ਇਹ ਸਾਰਾ ਸਮਾਨ ਪੈਕ ਹੋ ਜਾ ਰਿਹਾ ਸੀਗਾ, ਆਪਾਂ ਕੀ ਲੋਕਾਂ ਨੂੰ ਘਰੇ ਹੋਮ ਡਿਲੀਵਰੀ ਦੇ ਰਹੇ ਹਾਂ? ਕਿੱਥੇ ਮੰਗਾ ਸਕਦਾ ਬੰਦਾ ਸਮਾਨ ਇਹ?
ਸਰ, ਇਸ ਤਰ੍ਹਾਂ ਹੈ ਜੀ, ਸਾਡੇ ਕੋਲ ਕਸਟਮਰ ਵੈਸੇ ਜ਼ਿਆਦਾਤਰ ਜਿਹੜਾ ਕਸਟਮਰ ਹੈ ਖੁਦ ਲਾਈਵ, ਕਿਉਂਕਿ ਇਹ ਚੀਜ਼ ਇਦਾਂ ਦੀ ਹੁੰਦੀ ਹੈ ਵੀ ਲਾਈਵ ਲੱਗੀ ਦੇਖ ਕੇ ਸਰ ਜੋ ਇਸ ਦਾ ਮਜ਼ਾ ਹੈ ਖਰੀਦਣ ਦਾ ਉਹ ਅਲੱਗ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜ਼ਿਆਦਾਤਰ ਕਸਟਮਰ ਸਾਡੇ ਕੋਲ ਆ ਕੇ ਖੁਦ ਪਸੰਦ ਕਰਕੇ ਆਪਣੀ ਫੈਮਿਲੀ ਨਾਲ ਆ ਕੇ ਚੋਇਸ ਕਰਕੇ ਲੈ ਕੇ ਜਾਂਦਾ ਜੀ।
ਠੀਕ ਹੈ ਜੀ,
ਪਰ ਬਹੁਤ ਸਾਰੇ ਕਸਟਮਰ ਹੈ ਜਿਹੜੇ ਸਾਨੂੰ ਕੈਸ਼ ਔਨ ਡਿਲੀਵਰੀ ਅਸੀਂ ਕਰਦੇ ਨਹੀਂ ਜੀ, ਸਾਨੂੰ ਐਡਵਾਂਸ ਪੇਮੈਂਟ ਪਾ ਦਿੰਦੇ ਨੇ ਜੀ, ਅਸੀਂ ਉਹਨਾਂ ਨੂੰ ਨੈਟ ਤੇ ਚੈੱਕ ਕਰਾ ਦਿੰਦੇ ਹਾਂ।
ਠੀਕ ਹੈ ਜੀ,
ਕਈ ਕਸਟਮਰ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ, ਅਸੀਂ ਉਹਨਾਂ ਨੂੰ ਫੋਟੋ WhatsApp ਪਾ ਦਿੰਦੇ ਹਾਂ, ਉਹ ਰੇਟ ਫਾਈਨਲ ਕਰ ਲੈਂਦੇ ਹਾਂ ਤੇ ਅਸੀਂ ਉਹਨਾਂ ਨੂੰ ਕੋਰੀਅਰ ਵੀ ਕਰਾ ਦਿੰਦੇ ਹਾਂ ਸਰ।
ਠੀਕ ਹੈ ਜੀ। ਭਾਈ, ਜਿਵੇਂ ਹੁਣ ਤਿਉਹਾਰਾਂ ਸੀਜ਼ਨ ਆ ਰਿਹਾ ਹੈਗਾ, ਫੈਸਟੀਵਲ ਸੀਜ਼ਨ ਚੱਲ ਰਿਹਾ, ਤੇ ਮੂਹਰੇ ਲੋਕ ਨੇ ਜਿਹੜੇ ਆਪਣੇ ਘਰਾਂ ਨੂੰ ਸ਼ਿੰਗਾਰਨਗੇ, ਫੈਂਸੀ ਲਾਈਟਾਂ ਲਗਾਉਣਗੇ, ਉਹਨਾਂ ਲਈ ਕੀ ਆਫਰ ਲੈ ਕੇ ਆ ਰਹੇ ਹੋ ਵੀਡੀਓ ਦੇ ਵਿੱਚ?
ਸਰ ਬਿਲਕੁਲ ਫਲੈਟ ਪੰਜਾਹ ਪਰਸੈਂਟ ਆਫਰ, ਹਰ ਪੀਸ ਜੋ ਰੇਟ ਦੁਕਾਨਦਾਰ ਨੂੰ ਜਾਂਦਾ, ਹਰ ਪੀਸ ਇੱਕ ਇੱਕ ਸਿੰਗਲ ਪੀਸ, ਸੋਚਣ ਦੀ ਜ਼ਰੂਰਤ ਨਹੀਂ ਹੈ ਵੀ ਇੱਕ ਪੀਸ ਲੈਣਾ ਜਾਂ ਦਸ ਲੈਣਾ ਜਾਂ ਸੌ ਲੈਣਾ, ਰੇਟ ਇੱਕ ਰਹਿਣ ਵਾਲਾ, ਫਿਕਸ ਰੇਟ ਰਹਿਣ ਵਾਲਾ ਸਰ।
ਤੇ ਜਾਣੀ ਹੁਣ ਕਹਿ ਸਕਦੇ ਕਿ ਜਿਹੜੇ ਕਸਟਮਰ ਨੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਲੁਧਿਆਣਾ, ਦਿੱਲੀ, ਬੰਬੇ ਜਾਂ ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਹੁਣ ਵੈਰਾਈਟੀ ਨੂੰ ਲੈ ਕੇ ਜਾਣ ਦੀ ਲੋੜ ਨਹੀਂ।
ਸਰ ਬਲਕਿ ਉੱਥੋਂ ਕਸਟਮਰ ਉਰੇ ਆਣਗੇ ਜੀ, ਮੈਂ ਮਾਨ ਨਾਲ ਕਹਿ ਸਕਦਾ ਜੀ ਇਹ ਗੱਲ।
ਠੀਕ ਹੈ ਜੀ। ਤਾਂ ਹੁਣ ਜੇਕਰ ਤੁਸੀਂ ਵੀ ਆਪਣੇ ਘਰਾਂ ਨੂੰ ਹੋਰ ਵੀ ਵਧੀਆ ਬਣਾਉਣਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਫੈਂਸੀ ਲਾਈਟਾਂ ਹੋਣ, ਇੰਟੀਰੀਅਰ ਲਾਈਟਸ ਤੇ ਹੋਣ, ਤਾਂ ਅੱਜ ਹੀ ਪਹੁੰਚੋ ਦਿੱਲੀ electric store, Dharaula road, Barnala. T V screen ਤੇ ਪਤਾ ਅਤੇ ਨੰਬਰ ਚੱਲ ਰਿਹਾ ਹੈ। ਧੰਨਵਾਦ ਜੀ।